ਸਾਧ ਸੰਗਤ ਜੀ, ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਸੋ ਸਾਨੂੰ ਬਾਬਾ ਦੀਪ ਸਿੰਘ ਜੀ ਦੇ ਜੀਵਨ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ, ਉਹਨਾਂ ਦਾ ਇਤਿਹਾਸ। ਆਪ ਵੀ ਇਹ ਇਤਿਹਾਸ ਸੁਣਿਓ ਤੇ ਆਪਣੇ ਬੱਚਿਆਂ ਨੂੰ ਵੀ ਦੱਸਿਓ। ਜਿਹੜੇ ਬਾਬਾ ਦੀਪ ਸਿੰਘ ਜੀ ਸਾਡੀਆਂ ਅਰਦਾਸਾਂ ਪੂਰੀਆਂ ਕਰਦੇ ਨੇ, ਜਿਹੜੇ ਸਾਡੀਆਂ ਕਾਮਨਾਵਾਂ ਪੂਰੀਆਂ ਕਰਦੇ ਨੇ, ਜੇ ਸਾਨੂੰ ਉਹਨਾਂ ਦਾ ਇਤਿਹਾਸ ਹੀ ਨਹੀਂ ਪਤਾ ਹੋਵੇਗਾ, ਫਿਰ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਉਹਨਾਂ ਦਾ ਇਤਿਹਾਸ ਦੱਸਾਂਗੇ? ਆਓ ਉਹਨਾਂ ਦਾ ਪਾਵਨ ਇਤਿਹਾਸ ਆਪਾਂ ਸਰਵਣ ਕਰਦੇ ਹਾਂ, ਉਹਨਾਂ ਦੇ ਮਹਾਨ ਕਾਰਜ ਕਿਹੜੇ-ਕਿਹੜੇ ਨੇ। ਸਾਰੀ ਸੰਗਤ ਪਿਆਰ ਨਾਲ ਆਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਿੱਖਾਂ ਦੀਆਂ ਬਾਰਾਂ ਮਿਸਲਾਂ, ਉਹਨਾਂ ਵਿੱਚੋਂ ਇੱਕ ਮਿਸਲ ਸ਼ਹੀਦਾਂ, ਜਿਹੜੀ ਇਹ ਮਿਸਲ ਆ, ਇਹਦੇ ਬਾਨੀ ਸਨ ਬਾਬਾ ਦੀਪ ਸਿੰਘ ਜੀ। ਬਾਬਾ ਜੀ ਦਸਵੇਂ ਪਾਤਸ਼ਾਹ ਜੀ ਦੇ ਹਜ਼ੂਰੀ ਸਿੰਘਾਂ ਵਿੱਚੋਂ ਹੋਏ ਆ। ਇਹਨਾਂ ਦਾ ਜਿਹੜਾ ਜਨਮ ਹੈ ਸੋਲਾਂ ਸੌ ਬਿਆਸੀ ਨੂੰ ਪਿੰਡ ਪਹੂਵਿੰਡ ਅੰਮ੍ਰਿਤਸਰ ਦੇ ਵਿੱਚ ਪੈਂਦਾ ਜੀ, ਜ਼ਿਲ੍ਹੇ ਵਿੱਚ ਇਹ ਪਿੰਡ। ਪਹਿਲਾਂ ਇਹ ਉਸ ਸਮੇਂ ਜ਼ਿਲ੍ਹਾ ਲਾਹੌਰ ਹੋਇਆ ਕਰਦਾ ਸੀ। ਤੇ ਬਾਬਾ ਦੀਪ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਅੰਮ੍ਰਿਤ ਛਕਿਆ, ਆਪ ਹਰ ਯੁੱਧ ਵਿੱਚ ਸ਼ਾਮਲ ਹੋਏ। ਤੇ ਜਦੋਂ ਦਸਵੇਂ ਪਾਤਸ਼ਾਹ ਜੀ ਨੇ ਸਤਾਰਾਂ ਸੌ ਛੇ ਈਸਵੀ ਵਿੱਚ ਸ੍ਰੀ ਦਮਦਮਾ ਸਾਹਿਬ ਵਿਖੇ ਨਿਵਾਸ ਕੀਤਾ, ਤਾਂ ਬਾਬਾ ਦੀਪ ਸਿੰਘ ਜੀ ਵੀ ਉਹਨਾਂ ਦੀ ਸੇਵਾ 'ਚ ਰਹੇ ਆ। ਫਿਰ ਜਦੋਂ ਗੁਰੂ ਜੀ ਨੰਦੇੜ ਵੱਲ ਚਲੇ ਗਏ ਤਾਂ ਬਾਬਾ ਜੀ ਨੇ ਦਮਦਮਾ ਸਾਹਿਬ ਵਿਖੇ ਆਪਣਾ ਟਿਕਾਣਾ ਕਰ ਲਿਆ। ਉੱਥੇ ਇੱਕ ਖੂਹ ਲਵਾਇਆ ਜਿਹੜਾ ਅੱਜ ਵੀ ਮੌਜੂਦ ਹੈ। ਦਸਵੇਂ ਪਾਤਸ਼ਾਹ ਜੀ ਉਹਨਾਂ ਨੇ ਸ੍ਰੀ ਦਮਦਮਾ ਸਾਹਿਬ ਵਿਖੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੁਬਾਰਾ ਸੰਪਾਦਿਤ ਕਰਵਾਈ, ਬਾਬਾ ਦੀਪ ਸਿੰਘ ਜੀ ਨੇ ਉਹਨਾਂ ਤੋਂ ਆਪਣੀ ਸੁੰਦਰ ਲਿਖਾਈ ਵਿੱਚ ਚਾਰ ਸਰੂਪ ਤਿਆਰ ਕੀਤੇ। ਉਹਨਾਂ ਵਿੱਚੋਂ ਇੱਕ ਭੇਜਿਆ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਇੱਕ ਸਰੂਪ ਸ੍ਰੀ ਪਟਨਾ ਸਾਹਿਬ, ਇੱਕ ਸਰੂਪ ਸ੍ਰੀ ਅਨੰਦਪੁਰ ਸਾਹਿਬ ਤੇ ਇੱਕ ਸਰੂਪ ਸ੍ਰੀ ਦਮਦਮਾ ਸਾਹਿਬ ਵਿਖੇ ਸੁਸ਼ੋਭਿਤ ਕੀਤਾ। ਬਾਬਾ ਦੀਪ ਸਿੰਘ ਜੀ ਜਿੱਥੇ ਸੂਰਬੀਰ ਯੋਧੇ ਸੀ, ਉੱਥੇ ਮਹਾਨ ਵਿਦਵਾਨ ਵੀ ਸੀ। ਕਈ ਵਾਰੀ ਸਾਨੂੰ ਇਹ ਤਾਂ ਪਤਾ ਹੁੰਦਾ ਕਿ ਬਾਬਾ ਦੀਪ ਸਿੰਘ ਜੀ ਮਹਾਨ ਯੋਧੇ ਆ, ਪਰ ਉਹਨਾਂ ਦੀ ਵਿਦਵਤਾ ਬਾਰੇ ਅਸੀਂ ਨਹੀਂ ਜਾਣਦੇ। ਗੁਰਮੁਖ ਪਿਆਰਿਓ, ਜਦੋਂ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਪਤਾ ਲੱਗਾ ਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਪੰਜਾਬ ਆਏ ਆ, ਬਾਬਾ ਜੀ ਆਪਣਾ ਜੱਥਾ ਲੈ ਕੇ ਉਹਨਾਂ ਨਾਲ ਜਾ ਕੇ ਰਲ ਗਏ ਸੀ। ਆਪ ਹਰੇਕ ਜੰਗ ਵਿੱਚ ਅੱਗੇ ਹੋ ਕੇ ਜੂਝੇ, ਤਾਂ ਹੀ ਤਾਂ ਆਪ ਜੀ ਦੇ ਜੱਥੇ ਦਾ ਨਾਮ ਸ਼ਹੀਦਾਂ ਦਾ ਜੱਥਾ ਪੈ ਗਿਆ, ਜਿਹੜੇ ਸ਼ਹੀਦੀਆਂ ਦੇਣ ਤੋਂ ਡੋਲਦੇ ਨਹੀਂ, ਘਬਰਾਉਂਦੇ ਨਹੀਂ। ਬਾਬਾ ਦੀਪ ਸਿੰਘ ਜੀ ਦਾ ਲਕਬ ਹੀ ਸ਼ਹੀਦ ਪੈ ਗਿਆ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਬੰਦਾ ਸਿੰਘ ਜੀ ਦੀ ਜਦੋਂ ਸ਼ਹੀਦੀ ਹੁੰਦੀ ਆ, ਉਸ ਤੋਂ ਬਾਅਦ ਫਿਰ ਬਾਬਾ ਜੀ ਦਮਦਮਾ ਸਾਹਿਬ ਆਉਂਦੇ ਆ, ਇੱਥੇ ਆ ਕੇ ਟਿਕਾਣਾ ਕਰਦੇ ਆ। ਜਦੋਂ ਮਿਸਲਾਂ ਬਣੀਆਂ, ਸ਼ਹੀਦਾਂ ਦੀ ਮਿਸਲ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਬਣੇ।
ਇਹ ਮਿਸਲ ਵਿੱਚ ਜ਼ਿਆਦਾਤਰ ਨਿਹੰਗ ਸਿੰਘ ਫੌਜਾਂ ਸੀਗੀਆਂ। ਉਹਨਾਂ ਦਾ ਮੁੱਖ ਟਿਕਾਣਾ ਸ੍ਰੀ ਦਮਦਮਾ ਸਾਹਿਬ ਸੀਗਾ। ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਜਰਨੈਲ ਜਹਾਨ ਖਾਂ ਨੇ ਫੌਜ ਲੈ ਕੇ ਅੰਮ੍ਰਿਤਸਰ ਤੇ ਚੜ੍ਹਾਈ ਕੀਤੀ, ਉਸ ਵੇਲੇ ਬਾਬਾ ਗੁਰਬਖਸ਼ ਸਿੰਘ ਜੀ ਸ੍ਰੀ ਹਰਿਮੰਦਰ ਸਾਹਿਬ ਦੀ ਰਾਖੀ ਕਰ ਰਹੇ ਸੀ। ਉਹ ਆਪਣੇ ਥੋੜ੍ਹੇ ਜਿਹੇ ਸਾਥੀਆਂ ਦੇ ਹੁੰਦਿਆਂ ਸਿੱਧੀ ਟੱਕਰ ਬਾਬਾ ਜੀ ਨੇ ਲਈ ਤੇ ਸ਼ਹੀਦੀ ਪਾ ਗਿਆ। ਉਹਨਾਂ ਦੀ ਯਾਦਗਾਰ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਨਜ਼ਦੀਕ ਬਣੀ ਆ। ਜਦੋਂ ਵੀ ਜਾਓ ਤੇ ਦਰਸ਼ਨ ਕਰਕੇ ਜ਼ਰੂਰ ਆਇਓ ਸੰਗਤ ਜੀ। ਫਿਰ ਜਹਾਨ ਖਾਂ ਨੇ ਜਦੋਂ ਅੰਮ੍ਰਿਤਸਰ ਉੱਪਰ ਕਬਜ਼ਾ ਕਰ ਲਿਆ, ਉਹਨੇ ਸ੍ਰੀ ਅੰਮ੍ਰਿਤਸਰ ਸਰੋਵਰ ਨੂੰ ਪੂਰ ਦਿੱਤਾ, ਕਈ ਗੁਰਦੁਆਰੇ ਵੀ ਢਾਹ ਦਿੱਤੇ। ਜਦੋਂ ਇਹ ਖਬਰ ਸ੍ਰੀ ਦਮਦਮਾ ਸਾਹਿਬ ਪਹੁੰਚੀ, ਬਾਬਾ ਦੀਪ ਸਿੰਘ ਜੀ ਨੇ ਉੱਥੋਂ ਦੀ ਸੇਵਾ ਆਪਣੇ ਭਤੀਜੇ ਭਾਈ ਸੱਦਾ ਸਿੰਘ ਨੂੰ ਦਿੱਤੀ। ਆਪ ਜੀ ਇਹ ਬੇਅਦਬੀ ਦਾ ਬਦਲਾ ਲੈਣ ਵਾਸਤੇ ਬਾਬਾ ਜੀ ਨੇ ਪ੍ਰਣ ਕੀਤਾ। ਅਰਦਾਸਾ ਸੋਧ ਕੇ ਪੰਜ ਸੌ ਸਿੰਘਾਂ ਦਾ ਜੱਥਾ ਲੈ ਕੇ ਸ੍ਰੀ ਅੰਮ੍ਰਿਤਸਰ ਵੱਲ ਚੜ੍ਹਾਈ ਕੀਤੀ। ਰਸਤੇ ਵਿੱਚ ਹੋਰ ਸਿੰਘ ਰਲਦੇ ਗਏ। ਅੰਮ੍ਰਿਤਸਰ ਤੱਕ ਪਹੁੰਚਦਿਆਂ ਇਹਨਾਂ ਦੀ ਗਿਣਤੀ ਇੱਕ ਨਹੀਂ, ਦੋ ਨਹੀਂ, ਦਸ ਹਜ਼ਾਰ ਹੋ ਗਈ ਸੀ। ਇੰਨਾ ਜੋਸ਼ ਹੁੰਦਾ ਸੀ ਸਿੰਘਾਂ ਵਿੱਚ ਸਾਧ ਸੰਗਤ ਜੀ। ਉੱਧਰੋਂ ਲਾਹੌਰ ਦੇ ਸੂਬੇ ਨੂੰ ਵੀ ਸੋਹ ਮਿਲ ਗਈ ਕਿ ਦੀਵਾਲੀ ਦੇ ਸਮੇਂ ਸ੍ਰੀ ਅੰਮ੍ਰਿਤਸਰ ਵਿਖੇ ਇਕੱਠ ਹੋ ਰਿਹਾ। ਉਹਨੇ ਲਾਹੌਰ ਵਿੱਚ ਜਹਾਦ ਦਾ ਐਲਾਨ ਕੀਤਾ। ਗਿਆਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਦੀ ਗੱਲ ਆ ਜੀ, ਜਦੋਂ ਗੋਲਵੜ ਦੇ ਕੋਲ ਜਹਾਨ ਖਾਂ ਤੇ ਖਾਲਸਾ ਫੌਜ ਦੀ ਸਿੱਧੀ ਟੱਕਰ ਹੁੰਦੀ ਹੈ। ਸਿੰਘ ਸਹਿਜੇ ਸਹਿਜੇ ਲੜਦੇ ਅਗਾਂਹ ਵਧਦੇ ਗਏ। ਜਦੋਂ ਬਾਬਾ ਜੀ ਰਾਮਸਰ ਸਾਹਿਬ ਵਾਲੇ ਸਥਾਨ ਤੱਕ ਪਹੁੰਚੇ ਆ, ਦੋਨਾਂ ਜਰਨੈਲਾਂ ਦੀ ਇੱਕ ਪਾਸੇ ਸੀ ਜਹਾਨ ਖਾਨ ਤੇ ਦੂਜੇ ਪਾਸੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸਿੱਧੀ ਟੱਕਰ ਹੋਈ ਹੈ। ਐਸਾ ਸਾਂਝਾ ਵਾਰ ਹੋਇਆ, ਦੋਹਾਂ ਜਰਨੈਲਾਂ ਦੇ ਸਿਰ ਲੱਥ ਗਏ। ਇੱਥੋਂ ਬਾਬਾ ਦੀਪ ਸਿੰਘ ਜੀ ਲਗਭਗ ਇੱਕ ਸਿੱਖ ਦੇ ਅਰਦਾਸ ਕਰਨ ਤੇ, ਸਿੰਘ ਨੇ ਵਾਰ-ਵਾਰ ਅਰਦਾਸ ਕੀਤੀ, ਬਾਬਾ ਦੀਪ ਸਿੰਘ ਜੀ ਤੁਸੀਂ ਤਾਂ ਆਖਿਆ ਸੀ ਹਰਿਮੰਦਰ ਸਾਹਿਬ ਜਾਣਾ ਹੈ। ਉੱਥੋਂ ਫਿਰ ਆਪਣੇ ਸੀਸ ਨੂੰ ਖੱਬੇ ਹੱਥ ਨਾਲ ਸਾਂਭਿਆ ਬਾਬਾ ਜੀ ਨੇ। ਗੁਰਮੁਖ ਪਿਆਰਿਓ, ਖੱਬੀ ਤਲੀ ਤੇ ਟਿਕਾ ਕੇ ਲੜਦੇ ਹੋਏ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਪਹੁੰਚ ਕੇ ਆਪਣੀ ਕੀਤੀ ਹੋਈ ਅਰਦਾਸ ਦੇ ਬੋਲ ਪੁਗਾਏ ਤੇ ਬਾਬਾ ਜੀ ਨੇ ਸ਼ਹੀਦੀ ਪਾਈ ਹੈ। ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਬੁੰਗਾ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਬਣਿਆ ਹੋਇਆ। ਆਪ ਜੀ ਦਾ ਸ਼ਹੀਦ ਗੰਜ ਸ੍ਰੀ ਰਾਮਸਰ ਸਾਹਿਬ ਪਾਸ ਹੈ, ਜਿੱਥੇ ਆਪ ਜੀ ਦਾ ਦੇਹ ਦਾ ਸੰਸਕਾਰ ਹੋਇਆ। ਅੱਜ ਗੁਰਦੁਆਰਾ ਸਾਹਿਬ ਜਿੱਥੇ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਨੇ, ਚੁਪਹਿਰਾ ਸਾਹਿਬ ਸਮੇਂ ਪਾਠ ਕਰਦੀਆਂ ਨੇ ਸੰਗਤ ਜੀ, ਇਹੀ ਉਹ ਪਾਵਨ ਸਥਾਨ ਹੈ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਸਰਦਾਰ ਸੱਦਾ ਸਿੰਘ ਜੀ ਉਹਨਾਂ ਨੇ ਅੱਗੇ ਜ਼ਿੰਮੇਵਾਰੀ ਨਿਭਾਈ, ਇਹ ਮਿਸਲ ਸ਼ਹੀਦਾਂ ਦੇ ਮੁਖੀ ਬਣੇ ਆ। ਤੇ ਜੇ ਗੱਲ ਕਰੀਏ ਬਾਬਾ ਜੀ ਦੀ ਵਿਦਵਤਾ ਦੀ, ਬਾਬਾ ਦੀਪ ਸਿੰਘ ਜੀ ਅਰਬੀ ਫਾਰਸੀ ਦੇ ਵੀ ਵਿਦਵਾਨ ਸੀਗੇ। ਆਪ ਜੀ ਨੇ ਲਗਾਤਾਰ ਮਿਹਨਤ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸਾਰੀ ਬਾਣੀ ਹੈ ਉਹਦਾ ਅਰਬੀ ਭਾਸ਼ਾ ਵਿੱਚ ਤਰਜਮਾ ਕੀਤਾ। ਗੁਰਮੁਖ ਪਿਆਰਿਓ, ਇਹ ਪਵਿੱਤਰ ਬੀੜ ਕਿਰਪਾਲ ਸਿੰਘ ਜੀ ਦੇ ਅਨੁਸਾਰ ਅੱਜ ਕੱਲ੍ਹ ਬਗਦਾਦ ਯੂਨੀਵਰਸਿਟੀ ਵਿੱਚ ਸੰਭਾਲ ਕੇ ਰੱਖੀ ਹੋਈ ਆ। ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦਾ ਜਿਹੜਾ ਖੰਡਾ ਸੀ ਬਹੁਤ ਜ਼ਿਆਦਾ ਭਾਰਾ ਬਲੀ ਸੀ। ਗੁਰਮੁਖ ਪਿਆਰਿਓ, ਬਾਬਾ ਜੀ ਦਾ ਖੰਡਾ ਕੋਈ ਆਮ ਬੰਦਾ ਨਹੀਂ ਸੀ ਚੁੱਕ ਸਕਦਾ। ਬਾਬਾ ਜੀ ਦਾ ਖੰਡਾ ਕਈ ਵਿਦਵਾਨਾਂ ਨੇ ਅਠਾਰਾਂ ਸੇਰ ਦਾ ਲਿਖਿਆ ਹੈ, ਕਿਉਂਕਿ ਗੁਰੂ ਦੀ ਕਿਰਪਾ ਹੋ ਜਾਂਦੀ ਆ। ਸੈਂਕੜੇ ਹੀ ਸਿੱਖ ਧਰਮੀ ਸ਼ਹਾਦਤ ਦਾ ਜਦੋਂ ਜਾਮ ਪੀ ਗਏ, ਫਿਰ ਵੀ ਬਾਬਾ ਦੀਪ ਸਿੰਘ ਜੀ ਨੇ ਆਪਣਾ ਹੌਸਲਾ ਨਹੀਂ ਸੀ ਛੱਡਿਆ। ਆਪਣੇ ਦੋ ਧਾਰੀ ਅਠਾਰਾਂ ਸੇਰ ਦੇ ਖੰਡੇ ਨਾਲ ਦੁਸ਼ਮਣ ਫੌਜ ਨਾਲ ਲੜਦਿਆਂ ਬਾਬਾ ਜੀ ਦਰਬਾਰ ਸਾਹਿਬ ਪਹੁੰਚਦੇ ਆ। ਤੇ ਬਾਬਾ ਜੀ ਦੀ ਜਿਹੜੀ ਉਮਰ ਆ, ਕਈ ਵਿਦਵਾਨਾਂ ਨੇ ਅੱਸੀ ਸਾਲ ਦੇ ਨੇੜੇ ਲਿਖੀ ਆ, ਕਈਆਂ ਨੇ ਪਝੱਤਰ ਸਾਲ ਲਿਖੀ ਆ। ਗੁਰਮੁਖ ਪਿਆਰਿਓ, ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਆਪਾਂ ਵੀ ਬਾਬਾ ਜੀ ਦੀ ਯਾਦ ਦੇ ਵਿੱਚ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸਾਂ ਕਰੀਏ ਕਿ ਜਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦਾ ਜੀਵਨ ਸੀ, ਅਸੀਂ ਵੀ ਆਪਣਾ ਜੀਵਨ ਉਸੇ ਤਰ੍ਹਾਂ ਦਾ ਬਣਾ ਲਈਏ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਮਰਨ ਮੁਨਸਾ ਸੂਰਿਆ ਹੱਕ ਹੈ, ਜੇ ਹੋਏ ਮਰੇ ਪਰਵਾਣੋ। ਸਿਰ ਤਲੀ ਤੇ ਰੱਖ ਕੇ ਜੂਝਣ ਵਾਲੇ ਬਾਬਾ ਦੀਪ ਸਿੰਘ ਜੀ ਜਦੋਂ ਜਦੋਂ ਵੀ ਜ਼ੁਲਮ ਦੀ ਅੱਗ ਵੱਧਦੀ ਆ ਤਾਂ ਕੁਦਰਤ ਦੀ ਅਗੰਮੀ ਸ਼ਕਤੀ ਪ੍ਰਗਟ ਹੁੰਦੀ ਆ। ਉਹ ਸਿੰਘਾਂ ਰਾਹੀਂ, ਖਾਲਸੇ ਰਾਹੀਂ ਪ੍ਰਗਟ ਹੋਈ। ਹਕੂਮਤ ਦੇ ਜ਼ੁਲਮਾਂ ਨੂੰ ਰੋਕਣ ਵਾਲੇ ਯੋਧੇ ਮਹਾਬਲੀ ਸੂਰਵੀਰ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਚਰਨਾਂ ਤੇ ਨਮਸਕਾਰ ਹੈ, ਜਿਨ੍ਹਾਂ ਨੇ ਜ਼ੁਲਮ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਜੰਗ ਦੇ ਮੈਦਾਨ ਵਿੱਚ ਆਪਣੀ ਕਲਾ ਦੇ ਜੌਹਰ ਦਿਖਾਉਣ ਵਾਲੇ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਅੱਗੇ ਸੀਸ ਝੁਕਦਾ ਹੈ। ਸੋ ਸਾਧ ਸੰਗਤ ਜੀ, ਅਸੀਂ ਵੀ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀਏ, ਬਾਬਾ ਜੀ ਸਾਨੂੰ ਵੀ ਸਿੱਖੀ ਦੀ ਦਾਤ ਬਖਸ਼ੋ, ਅਸੀਂ ਵੀ ਜਿਹੜਾ ਅੰਮ੍ਰਿਤ ਛਕਿਆ ਹੈ ਇਹਦੇ ਵਿੱਚ ਆਪ ਜੀ ਜਿੰਨਾ ਨਿਤਨੇਮ ਕਰ ਸਕੀਏ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਕੇਵਲ ਉਹੀ ਯੋਧਾ ਜਾਣਿਆ ਜਾਂਦਾ ਹੈ ਜੋ ਆਪਣੇ ਧਰਮ ਦੀ ਖਾਤਰ ਜੂਝਦਾ ਹੈ, ਤੇ ਪੁਰਜਾ ਪੁਰਜਾ ਕੱਟ ਮਰੈ, ਜਿਹੜਾ ਟੋਟੇ ਟੋਟੇ ਹੋ ਕੇ ਮਰਦਾ ਪਰ ਲੜਾਈ ਦਾ ਮੈਦਾਨ ਕਦੇ ਨਹੀਂ ਛੱਡਦਾ, ਪੈਰ ਨਹੀਂ ਪਿੱਛੇ ਹਟਾਉਂਦਾ। ਤਾਂ ਐਸੇ ਹੀ ਸਨ ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਹਨਾਂ ਦਾ ਇਹ ਸੰਖੇਪ ਜਿਹਾ ਇਤਿਹਾਸ ਹੈ। ਆਪਾਂ ਆਪਣੇ ਬੱਚਿਆਂ ਨੂੰ ਬਾਬਾ ਦੀਪ ਸਿੰਘ ਜੀ ਦੀ ਜੰਗ ਕਿਵੇਂ ਹੋਈ, ਕਿੱਥੇ ਹੋਈ, ਕਿਵੇਂ ਉਹਨਾਂ ਦਾ ਇਤਿਹਾਸ ਸਾਰਾ ਕੁਝ ਦੱਸ ਕੇ, ਕਿਵੇਂ ਉਹਨਾਂ ਨੇ ਸਰੂਪ ਲਿਖੇ, ਕਿਹੜੀ ਉਹ ਮਿਸਲ ਦੇ ਬਾਨੀ, ਮਿਸਲ ਸ਼ਹੀਦਾਂ ਦੇ, ਇਸ ਤਰ੍ਹਾਂ ਦੇ ਬੱਚਿਆਂ ਨੂੰ ਸਵਾਲ ਦੱਸ ਕੇ ਉਹਨਾਂ ਨੂੰ ਇਹ ਇਤਿਹਾਸ ਕੰਠ ਕਰਵਾ ਕੇ ਤੇ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਬਾਬਾ ਜੀ ਦੀ ਲਾਸਾਨੀ ਸ਼ਹਾਦਤ ਅੱਗੇ ਸੀਸ ਝੁਕਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਸਾਨੂੰ ਵੀ, ਜੇ ਉਹਨਾਂ ਵਿੱਚ ਵਿਦਵਤਾ ਸੀ, ਜੋ ਨਿਤਨੇਮ ਨਾਲ ਬਾਬਾ ਜੀ ਦਾ ਜਿਵੇਂ ਪਿਆਰ ਸੀ ਬਾਣੀ ਬਾਣੇ ਨਾਲ, ਸਾਨੂੰ ਵੀ ਬਾਬਾ ਦੀਪ ਸਿੰਘ ਜੀ ਇਹ ਕਿਰਪਾ ਕਰ ਦੇਣ, ਬਾਣੀ ਤੇ ਬਾਣੇ ਦੇ ਅਸੀਂ ਵੀ ਧਾਰਨੀ ਹੋਈਏ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।